ਜਿੱਥੋਂ ਸਰਸਾ ਪਾਰ ਕਰਦਿਆਂ ਪਰਿਵਾਰ ਖੇਰੂ ਖੇਰੂ ਹੁੰਦਾ, ਗੁਰੂ ਮਹਿਲ ਦਿੱਲੀ ਵੱਲ ਨੂੰ ਜਾਂਦੇ ਆ। ਗੁਰੂ ਸਾਹਿਬ ਜੀ ਵੱਡੇ ਸਾਹਿਬਜ਼ਾਦਿਆਂ ਸਮੇਤ ਚਮਕੌਰ ਦੀ ਗੜ੍ਹੀ 'ਚ ਆਉਂਦੇ ਆ। ਮਾਂ ਗੁਜਰੀ ਜੀ ਛੋਟੇ ਲਾਲਾਂ ਸਮੇਤ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਮੇਤ। ਇੱਥੋਂ ਗੰਗੂ ਮਿਲਦਾ, ਉਹ ਆਪਣੇ ਪਿੰਡ ਲੈ ਕੇ ਆਉਂਦਾ ਸਹੇੜੀ। ਅੱਠ ਪੋਹ ਦੀ ਰਾਤ ਮਾਤਾ ਜੀ ਤੇ ਸਾਹਿਬਜ਼ਾਦੇ ਸਹੇੜੀ ਕੱਟਦੇ ਆ। ਨੌ ਪੋਹ ਨੂੰ ਸਵੇਰੇ ਗੰਗੂ ਕੋਤਵਾਲ ਬੁਲਾਉਂਦਾ, ਜਾਨੀ ਖਾਂ ਮਾਨੀ ਖਾਂ, ਤੇ ਕੈਦੀ ਬਣਾ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਦੀ ਕੋਤਵਾਲੀ 'ਚ ਪਹੁੰਚਾ ਦਿੰਦਾ ਹੈ, ਜਿੱਥੋਂ ਦਸ ਪੋਹ ਨੂੰ ਫਿਰ ਇਹਨਾਂ ਵਚਿੱਤਰ ਕੈਦੀਆਂ ਨੂੰ ਸਰਹੰਦ ਲਿਆਂਦਾ ਜਾਂਦਾ ਤੇ ਆਉਂਦਿਆਂ ਸਾਰ ਸੀਤ ਠੰਡੇ ਬੁਰਜ ਇੱਕ ਸੌ ਚਾਲੀ ਫੁੱਟ ਉੱਚੇ ਮੀਨਾਰ ਵਿੱਚ ਬੰਦ ਕਰ ਦਿੱਤਾ ਜਾਂਦਾ। ਜਦੋਂ ਮਕਸਦ ਹੀ ਕਸ਼ਟ ਦੇਣਾ ਹੋਵੇ ਤੇ ਫਿਰ ਤੇ ਕੋਈ ਝਿਜਕ ਨਹੀਂ ਨਾ ਹੁੰਦੀ ਦੁਸ਼ਮਣ ਨੂੰ, ਔਰ ਜਦੋਂ ਹਾਕਮ ਦਹਿਸ਼ਤਗਰਦ ਬਣਦਾ ਫਿਰ ਉਹ ਹੱਦਾਂ ਪਾਰ ਕਰ ਜਾਂਦਾ, ਕਿਉਂਕਿ ਉਹ ਆਪਣੀ ਦਹਿਸ਼ਤ ਨੂੰ, ਆਪਣੇ ਪਾਪ ਨੂੰ ਕਾਨੂੰਨ ਦੇ ਬੁਰਕੇ ਹੇਠਾਂ ਛੁਪਾਉਂਦਾ ਤੇ ਆਪਣੇ ਆਪ ਨੂੰ ਸਦਾ ਬਰੀ ਸਮਝਦਾ। ਫਿਰ ਉਹਨੂੰ ਅਹਿਸਾਸ ਨਹੀਂ ਹੁੰਦਾ ਵੀ ਕਿੱਡਾ ਵੱਡਾ ਪਾਪ ਹੋ ਰਿਹਾ। ਤੋ ਜਿਹੜਾ ਕਿਆਸਿਆ ਨਹੀਂ ਜਾ ਸਕਦਾ ਜ਼ੁਲਮ, ਉਹ ਹਰ ਜ਼ੁਲਮ ਸਾਹਿਬਜ਼ਾਦਿਆਂ ਉੱਤੇ ਸੂਬੇ ਨੇ ਢਾਇਆ।
ਅੱਜ ਗਿਆਰਾਂ ਪੋਹ ਦਾ ਦਿਨ ਆ, ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਮੌਜੂਦ ਹਾਂ, ਜਿੱਥੇ ਲੱਖਾਂ ਸੰਗਤਾਂ ਇਸ ਸ਼ਹੀਦੀ ਸਭਾ ਮੌਕੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਉਸ ਸ਼ਹਾਦਤ ਨੂੰ ਨਤਮਸਤਕ ਹੋਣ ਆਉਂਦੀਆਂ ਨੇ, ਇਸ ਇਤਿਹਾਸ ਨੂੰ ਜਿਹੜਾ ਮਹਿਸੂਸ ਕਰਨ ਆਉਂਦੀਆਂ ਨੇ ਕਿ ਕਿਸ ਤਰੀਕੇ ਦੇ ਉਹ ਪਲ ਹੋਣਗੇ ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਤਸੀਹੇ ਦਿੱਤੇ ਗਏ, ਪਰ ਉਹਨਾਂ ਨੇ ਆਪਣਾ ਜਿਹੜਾ ਧਰਮ ਨਹੀਂ ਡੋਲਿਆ, ਸ਼ਹਾਦਤਾਂ ਦੇ ਦਿੱਤੀਆਂ ਪਰ ਆਪਣੇ ਜਿਹੜਾ ਧਰਮ ਦੇ ਉੱਪਰ ਅੜੇ ਰਹੇ। ਤੇ ਇਸ ਇਤਿਹਾਸ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਦੀ ਇਸ ਜਿਹੜੀ ਪਵਿੱਤਰ ਧਰਤੀ ਨੂੰ ਲੈ ਕੇ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਸ ਤਰੀਕੇ ਗੱਲ ਕਰੀਏ ਕਿ ਉਹ ਇਤਿਹਾਸ, ਉਹ ਫਤਿਹਗੜ੍ਹ ਸਾਹਿਬ ਵਰਗੀ ਧਰਤੀ ਪੂਰੀ ਦੁਨੀਆ ਦੇ ਉੱਪਰ ਲੱਭਿਆ ਨਹੀਂ ਲੱਭਦੀ, ਇਹ ਤੇ ਇਸ ਇਤਿਹਾਸ ਬਾਰੇ ਹਾਲਾਂਕਿ ਪੂਰੀ ਦੁਨੀਆ ਜਾਣਦੀ ਆ, ਪਰ ਇੱਕ ਵਾਰ ਫਿਰ ਦੱਸੋਗੇ?
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਛੇ ਪੋਹ ਨੂੰ ਅਨੰਦਪੁਰ ਸਾਹਿਬ ਤੋਂ ਰੁਖਸਤ ਹੁੰਦੇ ਆ। ਸੱਤ ਪੋਹ ਨੂੰ ਦਾ ਅੰਮ੍ਰਿਤ ਵੇਲਾ ਜਿਹੜਾ ਉਹ ਸਰਸਾ ਦੇ ਤੱਟ 'ਤੇ ਸੰਭਾਲਦੇ ਆ, ਜਿੱਥੋਂ ਸਰਸਾ ਪਾਰ ਕਰਦੇ ਆ ਪਰਿਵਾਰ ਖੇਰੂ ਖੇਰੂ ਹੁੰਦਾ। ਗੁਰੂ ਮਹਿਲ ਦਿੱਲੀ ਵੱਲ ਨੂੰ ਜਾਂਦੇ ਆ। ਗੁਰੂ ਸਾਹਿਬ ਜੀ ਵੱਡੇ ਸਾਹਿਬਜ਼ਾਦਿਆਂ ਸਮੇਤ ਚਮਕੌਰ ਦੀ ਗੜ੍ਹੀ 'ਚ ਆਉਂਦੇ ਆ। ਮਾਂ ਗੁਜਰੀ ਜੀ ਛੋਟੇ ਲਾਲਾਂ ਸਮੇਤ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਮੇਤ। ਉਹ ਪਹਿਲੀ ਰਾਤ ਸੱਤ ਪੋਹ ਦੀ ਸਰਸਾ ਦੇ ਕਿਨਾਰੇ ਉੱਤੇ ਕੁੰਮੇ ਮਾਸ਼ਕੀ ਦੀ ਛੰਨ, ਬੜੀ ਭਾਵਨਾ ਨਾਲ ਉਹ ਸੇਵਾ ਕਰਦਾ ਹੈ। ਬੀਬੀ ਲక్ష్ਮੀ ਬ੍ਰਾਹਮਣੀ ਚੱਕ ਢੇਰਾ ਪਿੰਡ ਦੇ, ਉਹ ਭੋਜਨ ਬਣਾ ਕੇ ਲਿਆਂਦੇ ਆ। ਇੱਥੋਂ ਗੰਗੂ ਮਿਲਦਾ, ਉਹ ਆਪਣੇ ਪਿੰਡ ਲੈ ਕੇ ਆਉਂਦਾ ਸਹੇੜੀ। ਅੱਠ ਪੋਹ ਦੀ ਰਾਤ ਮਾਤਾ ਜੀ ਤੇ ਸਾਹਿਬਜ਼ਾਦੇ ਸਹੇੜੀ ਕੱਟਦੇ ਆ। ਨੌ ਪੋਹ ਨੂੰ ਸਵੇਰੇ ਗੰਗੂ ਕੋਤਵਾਲ ਬੁਲਾਉਂਦਾ, ਜਾਨੀ ਖਾਂ ਮਾਨੀ ਖਾਂ, ਤੇ ਕੈਦੀ ਬਣਾ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਦੀ ਕੋਤਵਾਲੀ 'ਚ ਪਹੁੰਚਾ ਦਿੰਦਾ ਹੈ, ਜਿੱਥੋਂ ਦਸ ਪੋਹ ਨੂੰ ਫਿਰ ਇਹਨਾਂ ਵਚਿੱਤਰ ਕੈਦੀਆਂ ਨੂੰ ਸਰਹੰਦ ਲਿਆਂਦਾ ਜਾਂਦਾ ਤੇ ਆਉਂਦਿਆਂ ਸਾਰ ਸੀਤ ਠੰਡੇ ਬੁਰਜ ਇੱਕ ਸੌ ਚਾਲੀ ਫੁੱਟ ਉੱਚੇ ਮੀਨਾਰ ਵਿੱਚ ਬੰਦ ਕਰ ਦਿੱਤਾ ਜਾਂਦਾ। ਇਹ ਤਸ਼ੱਦਦ ਸੀ ਤੇ ਇਸ ਮਨਸਾ ਨਾਲ ਸੀ ਕਿ ਤਸ਼ੱਦਦ ਦੇ ਨਾਲ ਡੋਲ ਜਾਣਗੇ ਤੇ ਗਿੜਗੜਾ ਕੇ ਜ਼ਿੰਦਗੀ ਦੀ ਭਿੱਖਿਆ ਮੰਗਣਗੇ, ਸੁੱਖ ਮੰਗਣਗੇ। ਤੇ ਗੁਰੂ ਲਾਲਾਂ ਨੇ ਸਿਦਕ ਦਿਲੀ ਦੇ ਨਾਲ ਦਾਦੀ ਮਾਂ ਦੀ ਸੰਗਤ ਵਿੱਚ ਰਾਤ ਗੁਜ਼ਾਰੀ। ਸਵੇਰੇ ਸਿਪਾਹੀ ਲੈਣ ਆਉਂਦੇ ਆ, ਸਭਾ ਲੱਗਦੀ ਆ, ਮਾਂ ਜੀ ਤੋਂ ਲਾਲਾਂ ਨੂੰ ਜੁਦਾ ਕਰ ਲਿਆ ਜਾਂਦਾ। ਵਾਲ ਛਲ ਹਰ ਇੱਕ ਸਮਦਮ ਦੰਡ ਭੇਦ ਸਾਰੀ ਨੀਤੀ ਖੇਡੀ ਜਾਂਦੀ ਹੈ। ਸਰੀਰਕ ਤਸ਼ੱਦਦ ਵੀ ਹੁੰਦਾ ਹੈ, ਵਰਗਲਾਇਆ ਵੀ ਜਾਂਦਾ, ਧੋਖਾ ਵੀ ਹੁੰਦਾ, ਸੀਸ ਦੀਆਂ ਦਸਤਾਰਾਂ ਚੁਕਾਉਣ ਦੇ ਜ਼ਿਕਰ ਹੁੰਦੇ ਆ। ਪਰ ਗੁਰੂ ਲਾਲਾਂ ਦੀ ਚੇਤਨ ਸਤਾ ਇੰਨੀ ਕਮਾਲ ਦੀ ਹੈ ਕਿ ਉਹ ਬੜੇ ਵਿਵੇਕਸ਼ੀਲ ਨੇ, ਹਰ ਇੱਕ ਸਵਾਲ ਦਾ ਜਵਾਬ ਦਿੰਦੇ ਨੇ, ਛਲ ਵੱਲ ਨੂੰ ਵੀ ਸਮਝਦੇ ਨੇ। ਤੋ ਸ਼ਰਤ ਇਹੀ ਸੀ, ਜਾਂ ਸਿੱਖੀ ਤਿਆਗ ਦਿਓ ਜਾਂ ਮੌਤ ਲਈ ਤਿਆਰ ਹੋ ਜਾਓ, ਦੀਨ ਕਬੂਲੋ। ਗੁਰੂ ਲਾਲਾਂ ਨੇ ਬੜੀ ਦ੍ਰਿੜਤਾ ਦੇ ਨਾਲ ਜਵਾਬ ਦਿੱਤੇ ਸੀ ਕਿ ਸੀਸ ਕਲਮ ਹੋ ਸਕਦੇ ਨੇ, ਧਰਮ ਨਹੀਂ ਛੱਡ ਸਕਦੇ। ਸੋ ਬਾਰ-ਬਾਰ ਪੁੱਛ-ਪੁੱਛ ਕੇ ਇਹ ਤਿੰਨ ਦਿਨ ਸਭਾ ਵਿੱਚ ਸਾਹਿਬਜ਼ਾਦੇ ਆਉਂਦੇ ਆ, ਗਿਆਰਾਂ ਪੋਹ, ਬਾਰਾਂ ਪੋਹ ਤੇ ਤੇਰਾਂ ਪੋਹ। ਤੋ ਜਿੱਥੇ ਸਾਹਿਬਜ਼ਾਦਿਆਂ ਦੀ ਸਭਾ 'ਚ ਪਹਿਲਾ ਦਿਨ ਸੀ, ਉਹਨਾਂ ਦੇ ਨਾਲ ਜੋ ਵੀ ਉੱਥੇ ਹੁੰਦੇ ਬੋਲ ਹੁੰਦੇ, ਬਚਨ ਹੁੰਦੇ ਆ, ਉਹ ਦੁਸ਼ਮਣਾਂ ਨੂੰ ਨਿਰੁੱਤਰ ਕਰਦੇ ਆ ਤੇ ਫਿਰ ਦੁਸ਼ਮਣ ਗੁੱਸੇ 'ਚ ਉਹਨਾਂ ਨੂੰ ਇੰਟਰੋਗੇਟ ਕਰਨ ਵਾਸਤੇ ਠੰਡੇ ਬੁਰਜ 'ਚ ਭੇਜਦੇ ਆ। ਉੱਥੇ ਨਾਲ ਮੈਂ ਵੀ ਬੇਨਤੀ ਕਰਦਾ ਵੀ ਅਸੀਂ ਪੱਚੀ ਦਸੰਬਰ ਇੱਕ ਸੁਨੇਹਾ ਕੌਮ ਦੇ ਨਾਂ ਦਿੱਤਾ ਠੰਡੇ ਬੁਰਜ ਤੋਂ, ਡੁੱਲੇ ਲਹੂ ਦੀ ਵੰਗਾਰ, ਸਾਡਾ ਵਿਰਸਾ ਸਾਡਾ ਪਰਿਵਾਰ। ਤਾਂ ਬਹੁਤ ਵੱਡੀ ਲੋੜ ਹੈ ਕਿ ਪੱਚੀ ਦਸੰਬਰ ਨੂੰ ਆਪਣੇ ਬੱਚਿਆਂ ਨੂੰ ਜਥੇਬੰਦਕ ਰੂਪ ਜਾਂ ਨਿੱਜੀ ਰੂਪ ਵਿੱਚ ਜ਼ਰੂਰ ਚੇਤਨ ਕਰੀਏ ਕਿ ਅੱਜ ਦਾ ਦਿਨ ਸਾਡੀ ਸੁਰਤ ਠੰਡੇ ਬੁਰਜ ਪਹੁੰਚੇ, ਉੱਥੇ ਗੁਰੂ ਗੋਬਿੰਦ ਸਿੰਘ ਦੇ ਲਾਲ ਕਸ਼ਟ ਸਹਿ ਰਹੇ ਨੇ, ਦੁੱਖ ਸਹਿ ਰਹੇ ਨੇ, ਤਾਂ ਕਿ ਸਾਡੀ ਸ਼ਾਨ ਬੁਲੰਦ ਰਹਿ ਸਕੇ, ਕੌਮ ਦੀ ਚੜ੍ਹਦੀ ਕਲਾ ਹੋ ਸਕੇ। ਸੋ ਇਹ ਇਹ ਸਿਮਰਤੀ ਦੇ ਅੰਦਰ, ਯਾਦ ਦੇ ਅੰਦਰ ਇਹ ਵਸਣਾ ਬੜਾ ਜ਼ਰੂਰੀ ਹੈ। ਉਹਦੇ ਲਈ ਯਤਨਸ਼ੀਲ ਨਾਲ ਲਗਾਤਾਰ ਜੋ ਵੀ ਕਾਰਜ ਕੀਤੇ ਜਾ ਸਕਦੇ।
ਭਾਈ ਸਾਹਿਬ, ਤੁਸੀਂ ਗੱਲ ਕਰੀ ਕਿ ਸੂਬੇ ਦੀ ਕਚਹਿਰੀ ਦੇ ਅੰਦਰ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਂਦਾ ਜਾਂ ਜਿਸ ਤਰੀਕੇ ਦੇ ਜਿਹੜੇ ਬੋਲ ਕਬੂਲ ਨੇ ਉਹਨਾਂ ਨੂੰ ਉਹ ਵੀ ਬੋਲੇ ਜਾਂਦੇ ਨੇ, ਉਹ ਕਿਸ ਤਰੀਕੇ ਦਾ ਜੇਰਾ ਹੋਊਗਾ ਕਿ ਹਰ ਪਾਸੇ ਜਿਹੜੇ ਉਹਨਾਂ ਦੇ ਉਹ ਵਿਅਕਤੀ ਖੜ੍ਹੇ ਸੀ ਜਿਹੜੇ ਸੂਬੇ ਸਰਹੰਦ ਦੇ ਪੱਖ ਦੇ ਵਿੱਚ ਭੁਗਤਣ ਵਾਲੇ ਸੀ। ਆਸੇ-ਪਾਸੇ ਜਾਂ ਤਾਂ ਠੰਡੇ ਬੁਰਜ ਦੇ ਵਿੱਚ ਉਹਨਾਂ ਦੇ ਨਾਲ ਦਾਦੀ ਮਾਂ ਮਾਤਾ ਗੁਜਰੀ ਜੀ ਸੀ ਜਾਂ ਦੋ ਛੋਟੇ ਸਾਹਿਬਜ਼ਾਦੇ ਸੀ। ਕਿਸ ਤਰੀਕੇ ਦਾ ਜੇਰਾ ਹੋਵੇਗਾ ਕਿ ਆਸੇ-ਪਾਸੇ ਹਰ ਵਕਤ ਤਾਂ ਜਿਹੜੇ ਲੋਕ ਸੀ ਉਹ ਤਾਂ ਸੂਬੇ ਸਰਹੰਦ ਦੇ ਹੱਕ 'ਚ ਭੁਗਤਣ ਵਾਲੇ ਸੀ?
ਅਸਲ 'ਚ ਸ਼੍ਰੀ ਅਨੰਦਪੁਰ ਸਾਹਿਬ ਜੀ ਉਹ ਸਿੱਖਾਂ ਵਾਸਤੇ ਬਹੁਤ ਵੱਡਾ ਵਿੱਦਿਆ ਦਾ ਕੇਂਦਰ ਗੁਰੂ ਸਾਹਿਬ ਨੇ ਬਣਾਇਆ ਸੀ।
ਹੂੰ
ਉੱਥੇ ਰੂਹਾਨੀ ਵਿੱਦਿਆ ਵੀ ਦਿੱਤੀ ਜਾਂਦੀ ਸੀ, ਉੱਥੇ ਸੰਸਾਰੀ ਵਿੱਦਿਆ ਵੀ ਦਿੱਤੀ ਜਾਂਦੀ ਸੀ, ਸ਼ਸਤਰ ਵਿੱਦਿਆ ਵੀ ਸਿਖਾਈ ਜਾਂਦੀ ਸੀ।
ਹੂੰ
ਸੋ ਸਾਹਿਬਜ਼ਾਦੇ ਇੰਨੇ ਵਿਚਾਰਸ਼ੀਲ ਨੇ, ਇੰਨੇ ਵਿਵੇਕਸ਼ੀਲ ਨੇ ਕਿ ਉਹਨਾਂ ਨੂੰ ਕੋਈ ਖੌਫ ਨਹੀਂ ਹੈ।
ਹੂੰ ਹੂੰ
ਖੌਫ ਉਹਨਾਂ ਲੋਕਾਂ ਦੇ ਅੰਦਰ ਹੁੰਦਾ ਜਿਨ੍ਹਾਂ ਦੇ ਅੰਦਰ ਲੋਭ ਹੋਵੇ ਕੁਝ ਪਾਉਣ ਦਾ, ਕੁਝ ਖੁੱਸ ਜਾਣ ਦਾ।
ਹੂੰ ਹੂੰ
ਉਹਨਾਂ ਨੂੰ ਤੇ ਜ਼ਿੰਦਗੀ ਦਾ ਸਾਹਾਂ ਦਾ ਵੀ ਲੋਭ ਨਹੀਂ ਹੈ ਜਾਂ ਖੁੱਸ ਜਾਣ ਦਾ ਡਰ ਨਹੀਂ ਹੈ।
ਹੂੰ ਹੂੰ
ਵਾਹਿਗੁਰੂ ਦੇ ਭਰੋਸੇ ਦੀ ਇਹ ਨਿਸ਼ਾਨੀ ਹੈ ਕਿ ਉਹ ਬੇਖੌਫ ਨੇ, ਉਹ ਨਿਰਭਉ ਨੇ ਅਤੇ ਜਿਹੜੀ ਗੱਲ ਕਹਿੰਦੇ ਨੇ ਉਹ ਬੜੀ ਬੇਬਾਕੀ ਦੇ ਨਾਲ, ਬੜੀ ਵਿਵੇਕਸ਼ੀਲਤਾ ਦੇ ਵਿੱਚੋਂ ਨਿਕਲਦੀ ਹੈ ਉਹ ਗੱਲ।
ਹੂੰ
ਇਹ ਉਹਨਾਂ ਦੀ ਆਤਮਿਕ ਅਵਸਥਾ, ਉਹਨਾਂ ਦੀ ਬੌਧਿਕ ਅਵਸਥਾ ਦਾ ਪ੍ਰਤੀਕ ਹੈ।
ਭਾਈ ਸਾਹਿਬ, ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਂਦਾ, ਪਰ ਉਸ ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਤਸੀਹੇ ਦਿੱਤੇ ਜਾਂਦੇ ਨੇ ਕਿ ਆਖਰ ਉਹ ਇਸਲਾਮ ਕਬੂਲ ਲੈਣ, ਇਸ ਇਸ ਨੂੰ ਮਨਾਉਣ ਦੇ ਲਈ ਕਿਸ ਤਰੀਕੇ ਦੇ ਹੋਰ ਤਸੀਹੇ ਦਿੱਤੇ ਗਏ?
ਜਿਹੜਾ ਜ਼ਿਕਰ ਦੁੰਨਾ ਸਿੰਘ ਹੰਡੂਰੀਆ ਕਰਦੇ ਆ, ਉਹ ਉਹ ਬਹੁਤ ਦਰਿੰਦਗੀ ਭਰੇ ਤਸੀਹੇ ਨੇ।
ਹੂੰ
ਅੱਖਾਂ ਤੱਕ ਗੁਲੇਲਿਆਂ ਨਾਲ ਕੱਢ ਦਿੱਤੀਆਂ ਜਾਂਦੀਆਂ, ਹੱਥਾਂ ਵਿੱਚ ਪਲੀਤੇ ਦਾਗੇ ਜਾਂਦੇ ਆ, ਸਿਤਮ ਢਾਇਆ ਜਾਂਦਾ ਠੰਡ 'ਚ ਰੱਖ ਕੇ।
ਹੂੰ
ਤੋ ਕੁਦਰਤੀ ਹੈ, ਦੁਸ਼ਮਣ ਜਦੋਂ ਝੁਕਾਉਣਾ ਚਾਹੁੰਦਾ ਅਤੇ ਉਹ ਝੁਕਾਉਣ ਵਾਸਤੇ ਹਰ ਹਰਬਾ ਵਰਤੇਗਾ ਅਤੇ ਉਹ ਵਰਤਿਆ ਹੁਣ ਬੜੀ ਨਿਰਦੈਤਾ ਦੇ ਨਾਲ ਹਾਕਮਾਂ ਨੇ ਵਰਤਿਆ।
ਹੂੰ ਅਤੇ ਉਹ ਪਲ ਕਿਸ ਤਰੀਕੇ ਦੇ ਹੋਣਗੇ ਕਿ ਉਹ ਠੰਡਾ ਬੁਰਜ, ਹਾਲਾਂਕਿ ਸੰਗਤਾਂ ਅੱਜ ਵੀ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਕਿ ਸਾਡੇ ਗੁਰੂਆਂ ਨੇ ਕਿਸ ਤਰੀਕੇ ਉਹ ਪਲ ਬਿਤਾਏ ਹੋਣਗੇ, ਕਿ ਹਾਲਾਂਕਿ ਅੱਜ ਤਾਂ ਜਿਹੜੇ ਮੋਟੇ ਕੱਪੜੇ ਵੀ ਪਾ ਲੈਂਦੇ ਨੇ, ਪਰ ਉਸ ਵਕਤ ਤਾਂ ਉਨੇ ਉਹਨਾਂ ਦੇ ਕੋਲ ਕੱਪੜਿਆਂ ਦੇ ਸਾਧਨ ਵੀ ਨਹੀਂ ਹੋਣੇ, ਅਤੇ ਉਹ ਠੰਡਾ ਬੁਰਜ ਜਿਹੜਾ ਸੂਬੇ ਸਰਹੰਦ ਨੇ ਗਰਮੀ ਦੇ ਵਿੱਚ ਜਿਹੜਾ ਠੰਡਕ ਮਹਿਸੂਸ ਕਰਨ ਦੇ ਲਈ ਬਣਾਇਆ ਸੀ ਅਤੇ ਪੋਹ ਦੇ ਰਾਤਾਂ ਦੇ ਵਿੱਚ।
ਬਿਲਕੁਲ ਜੀ, ਜਦੋਂ ਮਕਸਦ ਹੀ ਕਸ਼ਟ ਦੇਣਾ ਹੋਵੇ ਤੇ ਫਿਰ ਤਾਂ ਕੋਈ ਝਿਜਕ ਨਹੀਂ ਨਾ ਹੁੰਦੀ ਦੁਸ਼ਮਣ ਨੂੰ।
ਹੂੰ
ਔਰ ਜਦੋਂ ਹਾਕਮ ਦਹਿਸ਼ਤਗਰਦ ਬਣਦਾ ਫਿਰ ਉਹ ਹੱਦਾਂ ਪਾਰ ਕਰ ਜਾਂਦਾ, ਕਿਉਂਕਿ ਉਹ ਆਪਣੀ ਦਹਿਸ਼ਤ ਨੂੰ, ਆਪਣੇ ਪਾਪ ਨੂੰ ਕਾਨੂੰਨ ਦੇ ਬੁਰਕੇ ਹੇਠਾਂ ਛੁਪਾਉਂਦਾ ਅਤੇ ਆਪਣੇ ਆਪ ਨੂੰ ਸਦਾ ਬਰੀ ਸਮਝਦਾ।
ਹੂੰ ਹੂੰ
ਫਿਰ ਉਹਨੂੰ ਅਹਿਸਾਸ ਨਹੀਂ ਹੁੰਦਾ ਵੀ ਕਿੱਡਾ ਵੱਡਾ ਪਾਪ ਹੋ ਰਿਹਾ।
ਹੂੰ
ਤੋ ਜਿਹੜਾ ਕਿਆਸਿਆ ਨਹੀਂ ਜਾ ਸਕਦਾ ਜ਼ੁਲਮ, ਉਹ ਹਰ ਜ਼ੁਲਮ ਸਾਹਿਬਜ਼ਾਦਿਆਂ ਉੱਤੇ ਸੂਬੇ ਨੇ ਢਾਇਆ।
ਹੂੰ ਮਾਤਾ ਗੁਜਰੀ ਜੀ ਕਿਸ ਤਰੀਕੇ ਦਾ ਮਹਿਸੂਸ ਕਰਦੇ ਹੋਣਗੇ ਕਿ ਉਸ ਵਕਤ ਪਤਾ ਸੀ ਕਿ ਜਿਸ ਦਿਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਆ ਕਿ ਉਸ ਤੋਂ ਪਹਿਲਾਂ ਵੱਡੇ ਸਾਹਿਬਜ਼ਾਦੇ ਨੇ ਜਿਹੜੇ ਚਮਕੌਰ ਦੀ ਕੱਚੀ ਗੜੀ 'ਚ ਸ਼ਹੀਦ ਹੋ ਗਏ, ਅਤੇ ਉਸ ਤੋਂ ਪਹਿਲਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਵੀ ਕੌਮ ਲਈ ਜਿਹੜਾ ਸ਼ਹੀ ਸ਼ਹਾਦਤ ਦੇ ਗਏ ਸੀ, ਅਤੇ ਅੱਜ ਛੋਟੇ ਜਿਹੜੇ ਆਪਣੇ ਪੋਤਰਿਆਂ ਨੂੰ ਉਹਨਾਂ ਨੇ ਹੱਥੀਂ ਤਿਆਰ ਕਰਕੇ ਭੇਜਿਆ, ਉਹ ਕਿਸ ਤਰੀਕੇ ਦੇ ਪਲ ਹੋਣਗੇ?
ਉਹਦੀ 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 ਸ਼ੁਰੂਆਤ ਜਿਹੜੀ ਹੈ ਨਾ, ਉਹ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਹੈ, ਵੀ ਜਦੋਂ ਗੁਰੂ ਸਾਹਿਬ ਪਹਿਲਾਂ ਹੀ ਇੱਦਾਂ ਸਾਨੂੰ ਤਿਆਰ ਕਰਦੇ ਆ, ਕੇਤਿਆਂ ਦੂਖ ਭੁੱਖ ਸਦ ਮਾਰ ਇਹ ਵੀ ਦਾਤ ਤੇਰੀ ਦਾਤਾਰ, ਜਾਂ ਤੱਤੀਆਂ ਤਵੀਆਂ 'ਤੇ ਬੈਠ ਕੇ ਤੇਰਾ ਕੀਆ ਮੀਠਾ ਲਾਗਾ ਦੇ ਤਰਾਨੇ ਪੜ੍ਹਨੇ, ਜਾਂ ਫਿਰ ਅਨੰਦਪੁਰ ਸਾਹਿਬ ਦੇ ਸਿੰਘਾਸਨ ਨੂੰ ਛੱਡ ਕੇ ਦਿੱਲੀ ਦੇ ਚਾਂਦਨੀ ਚੌਕ ਨੂੰ ਜਾਂਦਿਆਂ ਇਹ ਬਚਨਾਂ ਨੂੰ ਹਿਰਦੇ 'ਚ ਵਸਾਉਣਾ ਕਿ ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨ ਧਿਆਨ।
ਹੂੰ ਹੂੰ
ਇਸ ਲਈ ਉਹ ਬਾਣੀ ਦੀ ਜਿਹੜੀ ਵਿਚਾਰਧਾਰਾ ਉਹਨੇ ਪਹਿਲਾਂ ਹੀ ਅੰਦਰੋਂ ਇੰਨਾ ਤਿਆਰ ਕਰ ਦਿੱਤਾ ਹੋਇਆ ਕਿ ਸਿਤਮ ਸਿਤਮ ਹੀ ਨਹੀਂ ਲੱਗਦਾ, ਉਹਨੂੰ ਦਾਤ ਕਹਿ ਕੇ ਉਹ ਆਪਣੇ ਪਿੰਡੇ 'ਤੇ ਹੰਢਾਉਣ ਵਾਸਤੇ ਤਿਆਰ ਹੋ ਜਾਂਦੇ।
ਹੂੰ ਭਾਈ ਸਾਹਿਬ, ਇਹਨਾਂ ਦਿਨਾਂ ਦੇ ਵਿੱਚ ਲੱਖਾਂ ਹੀ ਸੰਗਤਾਂ, ਲੱਖਾਂ ਹੀ ਨੌਜਵਾਨੀਆਂ ਇਹਨਾਂ ਸ਼ਹਾਦਤਾਂ ਨੂੰ ਨਤਮਸਤਕ ਹੋਣ ਲਈ, ਸਿਰ ਨਿਵਾਉਣ ਲਈ ਆਉਂਦੀਆਂ ਨੇ। ਉਹਨਾਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਕੀ ਕੁਝ ਇੱਥੋਂ ਸੇਧ ਲੈ ਕੇ ਜਾਣੀ ਚਾਹੀਦੀ ਹੈ ਇਹਨਾਂ ਸ਼ਹਾਦਤਾਂ ਤੋਂ?
ਨੌਜਵਾਨਾਂ ਨੂੰ ਸੁਨੇਹਾ ਤੇ ਸਾਹਿਬਜ਼ਾਦਿਆਂ ਨੇ ਦਿੱਤਾ ਕਿ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਵ ਸਰੋਂ ਪੇ ਉਠਾ ਚੱਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚਲੇ, ਗੱਦੀ ਸੇ ਤਖਤ ਬਸ ਸਭ ਕੌਮ ਪਾਏਗੀ,
ਹੂੰ ਹੂੰ
ਇਸ ਜਹਾਂ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਤੋ ਇਹ ਉਹਨਾਂ ਦਾ ਸੰਦੇਸ਼ ਹੈ ਕਿ ਅਸੀਂ ਜਿਹੜਾ ਪੌਦਾ ਲਾਇਆ ਇਹਨੂੰ ਹਰਿਆ ਰੱਖਣਾ ਤੁਹਾਡਾ ਧਰਮ ਬਣ ਜਾਂਦਾ।
ਹੂੰ
ਤੁਸੀਂ ਇਸ ਰਾਹ ਦੇ ਪਾਂਧੀ ਬਣ ਕੇ ਜ਼ੁਲਮ ਵਿਰੁੱਧ ਜੂਝਣਾ ਅਤੇ ਸਵੈਮਾਨ ਦੀ ਜ਼ਿੰਦਗੀ ਜਿਊਣੀ ਹੈ। ਤਾਂ ਉਸ ਸੰਦੇਸ਼ ਨੂੰ ਪੱਲੇ ਬੰਨ੍ਹਣ ਦੀ ਲੋੜ ਹੈ। ਸਾਡੇ ਕੋਲ ਗਹਿਰ ਗੰਭੀਰਤਾ ਹੋਵੇ, ਸਹਿਜ ਹੋਵੇ, ਸੰਜੀਦਗੀ ਹੋਵੇ, ਅਸੀਂ ਘਰਾਂ ਤੋਂ ਆਈਏ, ਅਸੀਂ ਇਸ ਦਰ 'ਤੇ ਸੇਵਾ ਨਿਭਾਈਏ ਅਤੇ ਉਹ ਜਿਹੜੇ ਅਹਿਸਾਸ ਦਾ ਪੱਲਾ ਨਾ ਛੱਡੀਏ ਵੀ ਕਿਉਂ ਆਏ ਹਾਂ, ਕੀ ਲੈਣ ਆਏ ਹਾਂ, ਕੀ ਹੋਇਆ ਸੀ ਇੱਥੇ।
ਹੂੰ ਹੂੰ
ਉਹ ਇੱਕ ਇੱਕ ਪਲ ਜਿਹੜਾ ਉਹ ਸਾਨੂੰ ਜ਼ਰੂਰ ਝੰਜੋੜ ਕੇ ਰੱਖੇਗਾ ਅਤੇ ਸਾਡੇ ਅੰਦਰ ਸੁੱਤੇ ਸਿੱਧੀ ਗੈਰ ਗੰਭੀਰਤਾ ਆਏਗੀ।
ਭਾਈ ਸਾਹਿਬ, ਹਾਲਾਂਕਿ ਕੇਂਦਰ ਸਰਕਾਰ ਨੇ ਕੁਝ ਸਾਲ ਪਹਿਲਾਂ ਇਸ ਸ਼ਹਾਦਤਾਂ ਨੂੰ ਵੀਰ ਬਾਲ ਦਿਵਸ ਐਲਾਨਿਆ ਸੀ, ਪਰ ਸਿੱਖ ਕੌਮ ਕਹਿੰਦੀ ਹੈ ਕਿ ਸਾਡੀ ਇਸ ਵਿਰਾਸਤ ਦੇ ਵਿੱਚ, ਇਤਿਹਾਸ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਬਾਲ ਦੇ ਰੂਪ ਦੇ ਵਿੱਚ ਨਹੀਂ ਦੇਖਿਆ ਜਾਂਦਾ, ਅਸੀਂ ਉਹਨਾਂ ਨੂੰ ਬਾਬਿਆਂ ਦੇ ਰੂਪ ਦੇ ਵਿੱਚ ਦੇਖਦੇ ਹਾਂ ਕਿ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਤੁਸੀਂ ਇਸ ਬਾਰੇ ਕਿਸ ਤਰੀਕੇ ਦਾ ਦੇਖਦੇ ਹੋ?
ਦੋ ਤਰੀਕੇ ਹੁੰਦੇ ਆ, ਇੱਕ ਸਮੁੰਦਰ ਨੂੰ ਕਿਨਾਰੇ 'ਤੇ ਖੜ੍ਹੇ ਹੋ ਕੇ ਦੇਖਣਾ, ਇੱਕ ਸਮੁੰਦਰ ਦੇ ਵਿੱਚ ਉਤਰਨਾ।
ਹੂੰ
ਇਸੇ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਵੇਖਣ ਦੇ ਦੋ ਤਰੀਕੇ ਆ। ਜਿਹੜੇ ਕਿਨਾਰੇ 'ਤੇ ਖੜ੍ਹੇ ਹੋ ਕੇ ਵੇਖਦੇ ਆ, ਉਹ ਸੀਮਾ ਵੇਖ ਰਹੇ ਆ, ਉਹ ਦਾਇਰੇ ਵੇਖ ਰਹੇ ਆ, ਉਮਰ ਦੇ, ਕੱਦ ਕਾਠ ਦੇ, ਵਜੂਦ ਦੇ।
ਹੂੰ ਹੂੰ
ਜਦੋਂ ਉਹਨਾਂ ਦੀ ਸ਼ਖਸੀਅਤ ਵਿੱਚ ਡੁੱਬਣ ਦਾ ਯਤਨ ਕਰਾਂਗੇ ਤਾਂ ਉਹ ਸਮੁੰਦਰੋਂ ਗਹਿਰੇ ਨੇ, ਫਿਰ ਪਤਾ ਲੱਗੇਗਾ ਵੀ ਉਹ ਕਿੰਨੇ ਵੱਡੇ ਨੇ।
ਹੂੰ ਹੂੰ
ਤੋ ਠੀਕ ਹੈ, ਜਿਹੜਾ ਉਹਨਾਂ ਦਾ ਨਜ਼ਰੀਆ, ਜਿਹਨਾਂ ਵਿਚਾਰਿਆਂ ਨੇ ਬਾਹਰੋਂ ਵੇਖਿਆ, ਉਹਨਾਂ ਨੂੰ ਵਜੂਦ ਹੀ ਨਜ਼ਰ ਆ ਰਹੇ ਨੇ।
ਹੂੰ
ਸਿੱਖ ਵਜੂਦ ਨਹੀਂ ਵੇਖਦਾ, ਸਿੱਖ ਉਹਨਾਂ ਦੀ ਕਰਨੀ ਕਮਾਈ ਵੇਖਦਾ, ਉਹਨਾਂ ਦੀ ਸਮੁੰਦਰੋਂ ਗਹਿਰੀ ਗੈਰ ਗੰਭੀਰਤਾ ਵੇਖਦਾ। ਇਸ ਵਾਸਤੇ ਉਹ ਸਾਡੇ ਲਈ ਬਹੁਤ ਵੱਡੇ ਨੇ। ਸੌ ਸਾਲ ਦਾ ਬਜ਼ੁਰਗ ਵੀ ਹੱਥ ਜੋੜ ਕੇ ਮੱਥਾ ਟੇਕ ਕੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਆਖੇਗਾ।
ਹੂੰ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਲੋਕਾਂ ਨੂੰ ਸਾਹਿਬਜ਼ਾਦਿਆਂ ਬਾਰੇ ਉਨੀ ਜਾਣਕਾਰੀ ਹੀ ਨਹੀਂ ਹੈ?
ਹਾਂ, ਭਾਵਨਾ ਤੇ ਸ਼ੱਕ ਨਹੀਂ ਹੈ, ਪਰ ਜਾਣਕਾਰੀ ਦੀ ਜ਼ਰੂਰ ਕਮੀ ਹੈ, ਕਿਉਂਕਿ ਕਿਸ ਕਿਸ ਨਜ਼ਰੀਏ ਨਾਲ ਸਿੱਖ ਉਹਨਾਂ ਨੂੰ ਵੇਖਦੇ ਆ, ਉਹ ਸ਼ਾਇਦ ਜਿਹੜੇ ਸੀ ਉਸ ਉਸ ਵਕਤ ਕੌਣ ਕੌਣ ਭਾਗੀਦਾਰ ਸੀ, ਉਹ ਉਹ ਪੰਥ ਬਿਹਤਰ ਜਾਣਦਾ।
ਹੂੰ ਹੂੰ ਹੂੰ
ਤੋ ਜਾਂ ਫਿਰ ਉਹ ਚੁੱਪ ਜਿਹੜੀ ਹੈ ਉਹ ਖਤਰਨਾਕ ਸੀ ਅਤੇ ਜਾਂ ਫਿਰ ਜਾਣਕਾਰੀ ਦੀ ਕਮੀ ਸੀ।
ਹੂੰ ਬਹੁਤ ਧੰਨਵਾਦ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।